ਹੈਲੋ ਮਨੋਜ ਜੀ।
ਹੈਲੋ। ਹਾਂਜੀ।
ਅਹ ਵੀਰ ਜੀ, ਮੈਂ ਅੰਮ੍ਰਿਤ ਸ਼ਾਂਤ ਬੋਲਦਾ ਪੱਤਰਕਾਰ।
ਹਾਂਜੀ।
ਸਰ, ਕਾਲ ਨਾ ਰਿਕਾਰਡਿੰਗ ਤੇ ਲਾ ਲਿਓ, ਮੈਂ ਤੁਹਾਡਾ ਵਰਸ਼ਨ ਲਿਖਣਾ ਇੱਕ ਖਬਰ 'ਚ।
ਅਹ ਕੀ ਲਿਖਣਾ ਜੀ?
ਸਰ, ਕਾਲ ਰਿਕਾਰਡਿੰਗ ਚਲਾ ਲਿਓ ਆਪਦੀ, ਮੈਂ ਇੱਕ ਖਬਰ 'ਚ ਤੁਹਾਡਾ ਪੱਖ ਲਿਖਣਾ ਜਿਹੜੀ ਸਿਵਲ ਹਸਪਤਾਲ ਨੂੰ ਬਣਾ ਰਹੇ ਹਾਂ ਆਪਾਂ, ਖੜਵੰਜਾ ਲਾ ਰਹੇ ਹਾਂ।
ਹਾਂਜੀ।
ਇਹਦੇ ਵਿੱਚ ਸੀਵਰੇਜ ਦੇ ਪਾਣੀ ਦੀ ਐਡਜਸਟਮੈਂਟ ਲਈ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਸੀਵਰੇਜ ਦੀ ਐਡਜਸਟਮੈਂਟ ਵੱਲੋਂ ਸਾਡੇ ਵੱਲੋਂ, ਮੇਰੇ ਵੱਲੋਂ ਕੁਝ ਨਹੀਂ ਕੀਤਾ ਗਿਆ ਜੀ।
ਸਰ, ਫਿਰ ਉਹ ਤਾਂ ਪਾਣੀ ਤਾਂ ਉਵੇਂ ਹੀ ਚੜ੍ਹਿਆ ਹੋਣਾ ਉਹਦੇ ਉੱਪਰ, ਤੇ ਫਿਰ ਇਹ ਕਿੰਨੇ ਪੈਸੇ ਦਾ ਬਜਟ ਕਿੰਨਾ ਇਸ ਕੰਮ ਦਾ ਜਿਹੜਾ ਤੁਸੀਂ ਕਰ ਰਹੇ ਹੋ?
ਇਹਦਾ ਕੋਈ ਬਜਟ ਨਹੀਂ ਜੀ।
ਇਹ ਅਕਸਰ ਪੈਸੇ ਤਾਂ ਪੈਸੇ ਤਾਂ ਲੱਗ ਹੀ ਰਹੇ ਆ ਜੀ ਇਹਦੇ ਉੱਪਰ।
ਇਹਦਾ ਨਹੀਂ, ਪੈਸੇ ਪੈਸੇ ਮੇਰੇ ਹੀ ਲੱਗ ਰਹੇ ਜੀ, ਕੋਈ ਇਹਦਾ ਉਹ ਨਹੀਂ ਹੈ।
ਨਹੀਂ, ਮਤਲਬ ਤੁਸੀਂ ਸਮਾਜ ਸੇਵਾ ਵਜੋਂ ਕਰ ਰਹੇ ਹੋ ਇਹ ਕੰਮ?
ਹਾਂਜੀ ਹਾਂਜੀ ਹਾਂਜੀ।
ਅੱਛਾ, ਸਰਕਾਰ ਦਾ ਕੋਈ ਲੈਣ ਦੇਣ ਨਹੀਂ ਇਹਦੇ 'ਚ?
ਸਰਕਾਰ ਦਾ ਕੋਈ ਨਹੀਂ ਲੈਂਦੇ ਜੀ।
ਚਲੋ ਸਰ, ਤਾਂ ਬਹੁਤ ਵੱਡਾ ਉਪਰਾਲਾ ਸਰ, ਇੱਕ ਕਾਈਂਡਲੀ ਮੈਨੂੰ ਫੋਟੋ ਜ਼ਰੂਰ ਭੇਜ ਦਿਓ। ਚਲੋ ਸਾਡੀ ਤਾਂ ਖਬਰ ਦਾ ਐਂਗਲ ਹੀ ਚੇਂਜ ਹੋ ਗਿਆ ਤਾਂ।
ਹਾਂ।
ਸਰ, ਮੈਨੂੰ ਇੱਕ ਆਪਦੀ ਪਾਸਪੋਰਟ ਫੋਟੋ ਜ਼ਰੂਰ ਭੇਜਿਓ WhatsApp ਤੇ, ਮੈਂ ਤੁਹਾਨੂੰ ਹੈਲੋ ਲਿਖ ਕੇ ਭੇਜ ਦਾਂਗਾ।
ਠੀਕ ਹੈ ਜੀ।
Thank you ਬਾਈ ਜੀ, ਸਮਾਂ ਦੇਣ ਲਈ ਧੰਨਵਾਦ। ਗੁੱਡ ਈਵਨਿੰਗ ਐਸਡੀਓ ਸਾਹਿਬ।
ਗੁੱਡ ਈਵਨਿੰਗ ਜੀ।
ਸਰ, ਮੈਂ ਅੰਮ੍ਰਿਤ ਸ਼ਾਂਤ ਬੋਲਦਾ, ਰਿਪੋਰਟਰ ਸ਼੍ਰੀ ਮੁਕਤਸਰ ਸਾਹਿਬ ਤੋਂ।
ਜੀ।
ਸਰ, ਇੱਕ ਰਿਕੁਐਸਟ ਸੀ, ਤੁਹਾਡਾ ਨਾ ਵਰਸ਼ਨ ਚਾਹੀਦਾ ਤੇ ਉਹਦੇ ਲਈ ਜਾਣਕਾਰੀ ਚਾਹੀਦੀ ਸਰ, ਜਿਹੜੀ ਸਿਵਲ ਹਸਪੀਟਲ ਵਾਲੀ ਖੜਵੰਜਾ ਲੱਗ ਰਿਹਾ।
ਜੀ।
ਸਰ, ਇਹਦਾ ਕਿੰਨਾ ਕੁ ਬਜਟ ਹੈ ਜਿਹਦੇ 'ਚ ਹੁਣ ਉਹ ਮੰਡੀ ਬੋਰਡ ਵੱਲੋਂ ਕਰਾਇਆ ਜਾ ਰਿਹਾ ਕੰਮ?
ਯਾਰ, ਐਗਜ਼ੈਕਟਲੀ ਤਾਂ ਮੇਰੇ ਕੋਲ ਫਿਗਰ ਹੋਣੀ ਨਹੀਂ ਇਸ ਟਾਈਮ, ਮੈਂ ਵੀ ਐਕਚੁਅਲੀ ਅੱਜ ਆਫ ਆਵਰ ਦੀ ਨੇ ਸਾਡੇ।
ਜੀ।
ਬਜਟ ਸਾਡਾ ਸੈਂਕਸ਼ਨ ਹੋਇਆ ਜ਼ਰੂਰ ਆ ਇੱਕ ਫਰਾਈਡੇ ਦੇ ਵਿੱਚ ਹੀ, ਬਟ ਸਾਡੇ ਕੋਲ ਐਲੋਕੇਸ਼ਨ ਹਲੇ ਕੋਈ ਨਹੀਂ ਆਈਆਂ ਉਹਦੀਆਂ।
ਜੀ।
ਕੋਈ ਲੱਖ ਸਵਾ ਲੱਖ ਰੁਪਏ ਅਪਰੋਕਸੀਮੇਟ ਹੋਏ, ਇਹ ਤੋਂ ਵੱਧ ਨਹੀਂ ਹੋਣਾ ਯਾਰ।
ਜੀ। ਹਾਂ ਸਰ, ਨਹੀਂ ਮੈਂ ਐਗਜ਼ੈਕਟ ਨਹੀਂ, ਮਤਲਬ ਅੰਦਾਜ਼ਾ ਜਿਹਾ ਹੋ ਜਾਂਦਾ।
ਅਪਰੋਕਸੀਮੇਟ ਫਿਗਰ ਹੀ ਹੈ ਲੱਖ ਦੇ ਲੱਖ ਸਵਾ ਲੱਖ ਰੁਪਏ।
ਸਰ, ਇੱਕ ਨਾ ਸਮਾਜ ਸੇਵੀ ਕੰਮ ਠੇਕੇਦਾਰ ਆ ਸ਼੍ਰੀ ਮਨੋਜ ਯਾਦਵ ਜੀ,
ਓਕੇ ਜੀ।
ਉਹਨਾਂ ਨੇ ਵਰਸ਼ਨ ਇਹ ਦਿੱਤਾ ਵੀ ਮੈਂ ਤਾਂ ਇੱਕ ਸਮਾਜ ਸੇਵਾ ਦੇ ਵਿੱਚ ਆਪਦੇ ਪੱਲਿਓਂ ਹੀ ਕਰਾ ਰਿਹਾ ਕੰਮ ਡਿਪਾਰਟ।
ਉਹ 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 ਅੱਜ ਦੀ ਡੇਟ ਦੇ ਵਿੱਚ ਉਹ ਸਮਾਜ ਸੇਵਾ ਹੀ ਆ, ਕੋਈ ਪੈਸੇ ਤਾਂ ਸਾਡੇ ਕੋਲ ਹੈ ਨਹੀਂ।
ਅੱਛਾ ਜੀ।
ਸੈਂਕਸ਼ਨ ਆਈਆਂ, ਮੈਨੂੰ ਉਹਨੂੰ ਪਤਾ ਹੀ ਨਹੀਂਗਾ ਵੀ ਸੈਂਕਸ਼ਨ ਆਈ ਵੀ ਆ।
ਅੱਛਾ ਜੀ। ਅੱਛਾ ਜੀ।
ਇਹ ਤਾਂ ਤੁਹਾਡੀ ਨੌਲੇਜ ਲਈ ਮੈਂ ਤੁਹਾਨੂੰ ਦੱਸਤੀ, ਕਿਉਂਕਿ ਮੇਰੇ ਕੋਲ ਫਰਾਈਡੇ ਆਈ ਆ, ਅੱਜ ਸੈਚਰਡੇ ਚੱਲ ਰਿਹਾ, ਉਹਨੂੰ ਪਤਾ ਹੀ ਨਹੀਂ ਹੋਣਾ।
ਅੱਛਾ ਜੀ। ਉਹਨਾਂ ਨੂੰ ਮੰਡੇ ਹੀ ਪਤਾ ਲੱਗੂਗਾ।
ਉਹਨੂੰ ਨਾ ਟਿਊਜ਼ਡੇ ਜਾਂ ਵੈਡਨਸਡੇ ਜਾ ਕੇ ਪਤਾ ਲੱਗਣਾ ਉਹਨਾਂ ਨੂੰ।
ਜੀ।
ਇਹ ਅੱਜ ਦੀ ਡੇਟ ਦੇ ਵਿੱਚ ਉਹਨੂੰ ਸਿਰਫ ਇਸੇ ਕੰਮ ਉਹਨੂੰ ਉਹ ਆਪਦੀ ਲੈਂਗੁਏਜ ਉਹਨੇ ਤੁਹਾਨੂੰ ਦੂਸਰੀ ਜਿਹੜਾ ਸ਼ਬਦ ਯੂਜ਼ ਕਰਿਆ ਸਮਾਜ ਸੇਵਾ ਕਹਿ ਲਓ, ਸਾਡੀ ਲੈਂਗੁਏਜ 'ਚ ਇਹ ਹੁੰਦਾ ਵੀ ਤੂੰ ਕੰਮ ਕਰ ਯਾਰ, ਪੈਸੇ ਅੱਗੇ ਆਉਣਗੇ।
ਹਾਂਜੀ। ਅੱਛਾ ਜੀ। ਤੇ ਸਰ ਸੀ ਜੀ।
ਹਾਂ, ਮਤਲਬ ਉਹਦੇ ਵਿੱਚ ਵੀ। ਹਾਂ ਹਾਂ ਪੁੱਛੋ, ਬੋਲੋ।
ਸਰ, ਇੱਕ ਵੀ ਉਹ ਸੀਵਰੇਜ ਦਾ ਕੋਈ ਨਿਪਟਾਰਾ ਨਹੀਂ ਹੋਇਆ ਤੇ।
ਸੀਵਰੇਜ ਦਾ ਬ੍ਰਦਰ ਦੇਖੋ, ਦੋ ਚੀਜ਼ਾਂ ਸਮਝੋ ਮੇਰੀ ਗੱਲ।
ਜੀ।
ਇਹ ਹੈਗੀ ਹੈ ਬਾਈ ਤੋਂ ਚੌਵੀ ਫੁੱਟ ਚੌੜੀ ਸੜਕ।
ਹਾਂਜੀ।
ਜਿਹੜਾ ਮੇਰਾ ਬਜਟ ਐਲੋਕੇਟ ਹੋਇਆ ਨਾ, ਉਹ ਕੇਰੀ ਪਾਉਣ ਦਾ ਹੋਇਆ ਵੀ ਮਾਘੀ ਮੇਲੇ ਕਰਕੇ ਇਹਨੂੰ ਮੋਟਰੇਬਲ ਕਰ ਦਿਓ,
ਅੱਛਾ ਜੀ। ਵੀ ਇੱਕ ਵਾਰ ਰਾਹ ਤੁਰਦਾ ਹੋ ਜੇ, ਲੋਕਾਂ ਦੀ ਸਮੱਸਿਆ ਖਤਮ ਹੋ ਜਾਵੇ।
ਰਾਹ ਰਾਹ ਚੱਲਦਾ ਹੋ ਜੇ। ਉਹਦੇ ਵਿੱਚ ਖੜਵੰਜੇ ਦੀ ਸਾਡੇ ਕੋਲ ਕੋਈ ਪ੍ਰੋਵੀਜ਼ਨ ਨਹੀਂ ਸੀ ਕੱਲ੍ਹ ਤੱਕ।
ਜੀ।
ਮੇਰੇ ਮੇਰੇ ਐਕਸ਼ਨ ਸਾਹਿਬ ਦਾ ਇੰਟਰਸਟ ਸੀ, ਜਿਹੜੀ ਤੁਸੀਂ ਸ਼ਬਦ ਯੂਜ਼ ਕਰ ਰਹੇ ਹੋ ਸੋਸ਼ਲ ਵਰਕਰਸ ਵਾਲੀ।
ਹਾਂਜੀ।
ਸਾਡੇ ਸਰ ਦਾ ਵਰਸ਼ਨ ਇਹ ਸੀਗਾ ਵੀ ਯਾਰ ਨੋ ਪ੍ਰੋਫਿਟ ਨੋ ਲਾਸ 'ਤੇ ਨਾ ਤੁਸੀਂ ਦਸ ਫੁੱਟ ਚੌੜਾ ਖੜਵੰਜਾ ਲਗਾ ਦਿਓ,
ਹਾਂਜੀ, ਵੀ ਲੋਕਾਂ ਦਾ ਰਾਹ ਬਣ ਜੇ ਇੱਕ ਵਾਰ।
ਲੋਕਾਂ ਦਾ ਰਾਹ ਬਣ ਜਾਊਗਾ, ਪਾਸੇ ਆਸੇ ਜਿਹੜਾ ਜਿਹੜੀ ਮਿੱਟੀ ਨਿਕਲੂਗੀ ਉਹੀ ਲਾ ਦਿਓ।
ਅੱਛਾ ਜੀ।
ਉਹ ਸਰ ਨੇ ਦੱਸ ਕਿਹਾ, ਮੈਂ ਕਿਹਾ ਚਲੋ ਦੋ ਮੈਂ ਚੱਲਦਾ ਵੀ ਆਪਾਂ ਬਾਰਾਂ ਕਰ ਦਿਓ, ਜੇ ਪੈਸੇ ਆ ਗਏ ਤਾਂ ਠੀਕ ਹੈ, ਨਹੀਂ ਕੋਈ ਨਹੀਂ ਕਹਿ ਦਾਂਗੇ ਯਾਰ ਆਪਣੀ ਭੈਣ ਭਰਾਵਾਂ ਨਾਲ ਤੁਰ ਆਪਣਾ ਆ ਵੀ ਲੋਕ ਇੰਨਾ ਇੰਨਾ ਕੁਛ ਕਰਦੇ ਆ, ਅਸੀਂ ਇੰਨਾ ਕੁ ਤਾਂ ਕਰ ਹੀ ਸਕਦੇ ਹਾਂ ਨਾ।
ਜੀ। ਬਿਲਕੁਲ ਜੀ। ਨਹੀਂ ਨਹੀਂ, ਬਹੁਤ ਨੇਕ ਵਿਚਾਰ ਹੈ ਜੀ।
ਮਨੋਜ ਨੂੰ ਇਹਦੇ ਬਾਰੇ ਕੁਛ ਵੀ ਨਹੀਂ ਪਤਾ, ਮਨੋਜ ਨੂੰ ਇਹਦੇ ਬਾਰੇ ਕੁਛ ਵੀ ਨਹੀਂ ਪਤਾ।
ਅੱਛਾ ਜੀ।
ਉਹਦੇ ਅਕੋਰਡਿੰਗਲੀ ਤਾਂ ਸੌ ਪਰਸੈਂਟ ਹੀ ਚੈਰਿਟੀ ਹੈ ਇਹ, ਬਟ ਉਹਨੂੰ ਪੇਮੈਂਟ ਇਹਦੇ ਵਿੱਚ ਲੱਖ ਸਵਾ ਲੱਖ ਤੋਂ ਵੱਧ ਨਹੀਂ ਹੋਣੀ।
ਅੱਛਾ। ਚਲੋ ਇਹ ਵੀ ਮਤਲਬ ਇੰਨਾ ਕਿ ਚਲੋ ਉਹਨੇ 'ਚ ਤਾਂ ਰਾਹ ਰਾਹ ਹੀ ਬਣੂਗਾ ਜੀ, ਤਕਰੀਬਨ ਦਿਸੀ ਜਾਂਦਾ।
ਔਰ ਹਾਂ, ਜੋ ਚੀਜ਼ ਹੋਣੀ ਆ, ਜਿਹੜਾ ਸੀਵਰ ਦਾ ਹੈਗਾ ਨਾ ਬ੍ਰਦਰ, ਉਹ ਸਾਡੀ ਰੋਡ ਤੋਂ ਐਕਚੁਅਲੀ ਬਾਹਰ ਆ। ਅਸੀਂ ਉਹਦੇ ਲਈ ਹਾਲ ਦੀ ਘੜੀ ਇੰਨਾ ਕਰ ਰਹੇ ਹਾਂ, ਖੜਵੰਜਾ ਲਗਾ ਕੇ ਜਿੱਥੇ ਸੀਵਰ ਦਾ ਢੱਕਣ ਆ ਗਿਆ ਉਹਦੇ 'ਤੇ ਅਸੀਂ ਇੱਕ ਵੱਟ ਜਿਹੀ ਬੰਨ੍ਹ ਦਾਂਗੇ
ਹਾਂਜੀ। ਜੀ। ਵੀ ਚਲੋ ਇੱਕ ਵਾਰ ਲੋਕਾਂ ਨੂੰ ਤਿਉਹਾਰ ਦੇ ਮੌਕੇ ਮਹੀਨਾ ਵੀਹ ਦਿਨ ਲੰਘ ਜਾਣਗੇ ਈਜ਼ੀਲੀ।
ਬਈ ਪਾਣੀ। ਹਾਂ ਵੀ ਨਹੀਂ ਨਹੀਂ ਇਹਦੇ ਨਾਲ ਰਿਲੀਫ ਇਹ ਮਿਲਣੀ ਆ ਵੀ ਜਿਹੜਾ ਮਾਘੀ ਦਾ ਮੇਲਾ ਤਾਂ ਟੱਪੂਗਾ ਟੱਪੂਗਾ, ਜਿਹੜਾ ਦਸ ਫੁੱਟ ਜਾਂ ਬਾਰਾਂ ਫੁੱਟ ਅਸੀਂ ਖੜਵੰਜਾ ਲਗਾ ਰਹੇ ਹਾਂ ਨਾ ਯਾਰ, ਉਹ ਬਾਅਦ ਦੇ ਵਿੱਚ ਵੀ ਹੈਲਪ ਕਰੂਗਾ।
ਹਾਂਜੀ। ਜੀ।
ਕੇਰੀ ਤਾਂ ਟਾਇਰਾਂ ਨਾਲ ਉੱਠ ਜਾਂਦੀ ਆ, ਖੜ ਖੜਵੰਜਾ ਤਾਂ ਖੜੂਗਾ ਨਾ ਉੱਥੇ।
ਉਖੜ ਜਾਣੀ ਆ, ਹਾਂਜੀ। ਬਿਲਕੁਲ ਜੀ।
ਲੋਕ ਉਹਦੇ ਤੋਂ ਅਸੀਂ ਤਾਂ ਹਾਲੇ ਉੱਧਰ ਬੁੜਾ ਗੁੱਜਰ ਰੋਡ 'ਤੇ ਵੀ ਕਰਕੇ ਦੇਣਾ, ਤੁਹਾਡੀ ਨੌਲੇਜ ਲਈ ਮੈਂ ਦੱਸਦਾ ਪਿਆ, ਜੇ ਸਾਨੂੰ ਟਾਈਮ ਮਿਲਿਆ ਅਸੀਂ ਜ਼ਰੂਰ ਕਰਾਂਗੇ ਉਹ ਵੀ।
ਜੀ।
ਉਹ ਦਸ ਜਾਂ ਅੱਠ ਫੁੱਟ ਚੌੜਾ ਲਗਾ ਕੇ ਦੇਣਾ ਆ।
ਚਲੋ
ਉਹ ਸਾਨੂੰ ਪ੍ਰੋਬਲਮ ਦੱਸਿਆ ਉੱਥੇ ਉੱਥੇ ਸੀਵਰ ਸੀਵਰੇਜ ਡਿਪਾਰਟਮੈਂਟ ਆਲਰੇਡੀ ਕੰਮ ਕਰ ਰਿਹਾ।
ਇਹ ਤਾਂ ਵਧੀਆ। ਜੀ।
ਇਹ ਜਸਟ ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਕਹਿ ਵੀ ਮੈਂ ਉਹਨੂੰ ਏ ਕਲਾਸ ਕਰ ਰਿਹਾ। ਮੇਰਾ ਤਾਂ ਮਤਲਬ ਇਹ ਆ ਵੀ ਮੋਟਰੇਬਲ ਕਰਕੇ ਲੋਕਾਂ ਨੂੰ ਇੱਕ ਮਤਲਬ ਟੈਂਪਰੇਰੀ ਰਿਲੀਫ ਦੇਣੀ ਆ, ਜਿਹੜਾ ਸ਼ਬਦ ਆਪਾਂ ਯੂਜ਼ ਕਰੀਏ।
ਰਿਲੀਫ ਮਿਲ ਜੇ, ਹਾਂਜੀ।
ਹਾਂ ਹਾਂ, ਇਹਦਾ ਹੋਸਪਿਟਲ ਦਾ ਰੋਡ ਸੀ, ਬਹੁਤ ਜ਼ਰੂਰੀ ਸੀਗਾ।
ਚਲੋ ਇਹ ਵੀ ਵੱਡੀ ਗੱਲ ਹੈ ਜੀ।
ਹਾਂਜੀ ਹਾਂਜੀ
ਬਿਲਕੁਲ ਸਰ, ਇੱਥੇ ਤਾਂ ਮੇਨ ਚੀਜ਼ਾਂ ਸੀ, ਰਸਤਾ ਚਲੋ ਇੰਨਾ ਚੱਲਦਾ ਹੋ ਗਿਆ, ਇੱਕ ਵਾਰ ਲੋਕਾਂ ਦਾ ਅੜਿੱਕਾ ਕੁਛ ਖਤਮ ਹੋ ਜਾਊਗਾ ਇਹਦੇ ਨਾਲ।
ਹਾਂ, ਲੋਕਾਂ ਦਾ ਅੜਿੱਕਾ ਕੁਛ ਨਾ ਕੁਛ ਖਤਮ ਹੋ ਜਾਊਗਾ।
ਚਲੋ thank you sir.
ਅਸੀਂ ਲੱਗੇ ਹੋਏ ਜੋ ਬੈਸਟ ਹੋ ਸਕਦਾ ਯਾਰ।
ਬਿਲਕੁਲ ਜੀ, ਚਲੋ ਬਹੁਤ ਬਹੁਤ ਮਿਹਰਬਾਨੀ ਸਰ।
ਹਾਂਜੀ ਹਾਂਜੀ, ਠੀਕ ਹੈ ਬਾਈ ਜੀ।
ਓਕੇ ਜੀ।